ਲਾਈਵ ਹੋਣ ਵਾਲੀ ਹੈ।
ਮੌਕੇ ਤੇ ਅਸੀਂ ਪਹੁੰਚੇ ਸੀਗੇ ਜਦੋਂ ਸਾਨੂੰ ਦੱਸਿਆ ਵੀ ਲੜਾਈ ਹੋ ਰਹੀ ਆ। ਇਹ ਅੱਗੇ ਸਾਨੂੰ ਟੱਕਰ ਗਏ ਜੀ ਤੇ ਅਸੀਂ ਮੋਟਰਸਾਈਕਲ ਲਾ ਕੇ ਇੱਧਰ ਸਾਈਡ ਤੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦਵਾ ਦਵ ਗੱਡੀਆਂ 'ਚ ਬਹਿ ਕੇ ਤੇ ਮੋਟਰਸਾਈਕਲ ਦੇ ਵਿੱਚ ਉਹਦੀ ਮਾਰਦੇ ਹੋਏ ਭੰਨਤਾ ਮੋਟਰਸਾਈਕਲ ਜੀ, ਵਾਹਵਾ ਨੁਕਸਾਨ ਕਰਤਾ ਜੀ ਆਪਣਾ ਤੇ ਦੌੜ ਗਏ। ਪੂਰੀ ਤਰ੍ਹਾਂ ਤੋੜ ਮਰੋੜ ਕੇ ਤੇ ਸਾਡੇ ਉੱਤੇ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਦੌੜ ਗਏ।
ਕਾਫੀ ਨੁਕਸਾਨ।
ਗੱਡੀਆਂ ਵਿੱਚ ਮਾਰੀਆਂ ਉਹਨਾਂ ਨੇ?
ਹਾਂਜੀ, ਮੋਟਰਸਾਈਕਲ ਦੇ ਵਿੱਚ
ਹਾਂਜੀ, ਗੱਡੀਆਂ ਮਾਰੀਆਂ ਸਰ।
ਅਸੀਂ ਭੱਜ ਕੇ ਪਿੱਛੇ ਹੋ ਗਏ ਨਾ ਜੀ।
ਅਸੀਂ ਪਿੱਛੇ ਹੋ ਗਏ ਜੀ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਡੀਆਂ ਪੂਰੀ ਸਪੀਡ ਤੇ ਭਜਾ ਕੇ ਲੈ ਗਏ। ਕੁਛ ਸੀਗੇ ਸਰ ਵਰਦੀਆਂ ਤੇ, ਉਹਨਾਂ ਦੇ ਨਾਮ ਨਹੀਂ ਅਸੀਂ ਜਾਣਦੇ। ਬਾਕੀ ਇਹਨਾਂ ਦੇ ਕੈਮਰੇ ਲੱਗੇ ਆ ਗੇਟ ਤੇ ਸਾਰੇ, ਇਹਨਾਂ ਦੀ ਰਿਕਾਰਡਿੰਗ ਹੋ ਜਾਣੀ। ਉਹ ਅੰਦਰ ਸੀਗੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਆ। ਸਕੂਲ ਸਟੂਡੈਂਟ ਅੰਦਰ ਸੀਗੇ ਲੜਦੇ ਜੀ। ਹਾਂਜੀ, ਹਥਿਆਰ ਸੀਗੇ ਸਰ, ਇਹਨਾਂ ਦੇ ਕੈਮਰੇ 'ਚ ਰਿਕਾਰਡਿੰਗ ਆਈ ਹੋਣੀ ਸਾਰੀ।
ਗੰਡਾਸੇ, ਕਿਰਪਾਨਾਂ ਇਹਨਾਂ ਦੇ ਕੋਲੇ ਸੀ, ਸਾਰਿਆਂ ਦੇ ਕੋਲੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਦਸ਼ਮੇਸ਼ ਪਬਲਿਕ ਸਕੂਲ ਅੱਗੇ ਅੱਜ ਫਿਰ ਗੁੰਡਾਗਰਦੀ ਹੋਈ ਹੈ ਤੇ ਸਕੂਲਾਂ ਅੱਗੇ ਇਸ ਤਰ੍ਹਾਂ ਦੀਆਂ ਗੁੰਡਾਗਰਦੀ ਦੀਆਂ, ਸ਼ਰੇਆਮ ਗੁੰਡਾਗਰਦੀ ਦੀਆਂ ਲਗਾਤਾਰ ਖਬਰਾਂ ਆ ਰਹੀਆਂ ਤੇ ਇਸ ਗੁੰਡਾਗਰਦੀ ਦੌਰਾਨ ਪੀਸੀਆਰ ਵਾਲੇ ਜਿਹੜੇ ਪੁਲਿਸ ਵਾਲੇ ਸੀ ਮੌਕੇ ਤੇ ਪਹੁੰਚੇ, ਉਹਨਾਂ ਦਾ ਵੀ ਇਹਨਾਂ ਨੇ ਮੋਟਰਸਾਈਕਲ ਭੰਨ ਦਿੱਤਾ। ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਫੋਨ ਗਿਆ ਸੀ ਥਾਣੇ ਤੋਂ ਪੀਸੀਆਰ ਵਾਲਿਆਂ ਨੂੰ ਕਿ ਉੱਥੇ ਲੜਾਈ ਹੋ ਰਹੀ ਹੈ ਦਸ਼ਮੇਸ਼ ਸਕੂਲ ਅੱਗੇ। ਉਹ ਪਹੁੰਚੇ, ਉਹਨਾਂ ਨੇ ਦੇਖਿਆ ਕਿ ਕੁਝ ਸਕੂਲੀ ਵਰਦੀ ਦੇ ਵਿੱਚ ਵਿਦਿਆਰਥੀ ਸੀ ਤੇ ਕੁਝ ਬਾਹਰੀ ਸੀ। ਤਿੰਨ ਗੱਡੀਆਂ ਦੇ ਵਿੱਚ ਸਵਾਰ ਮੁੰਡੇ ਸੀ ਜਿਹੜੇ ਉਹ ਲੜ ਰਹੇ ਸੀ ਤੇ ਜਦੋਂ ਉਹਨਾਂ ਨੇ ਅੱਗੋਂ ਦੀ ਹੋ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਰੇ ਗੱਡੀਆਂ 'ਚ ਬੈਠ ਗਏ ਤੇ ਉਹਨਾਂ ਨੇ ਤਿੰਨੇ ਗੱਡੀਆਂ ਉਹ ਉਹਨਾਂ ਦੇ ਮੋਟਰਸਾਈਕਲ ਵਿੱਚ ਮਾਰੀਆਂ ਤੇ ਮੋਟਰਸਾਈਕਲ ਬੁਰੀ ਤਰ੍ਹਾਂ ਭੰਨ ਦਿੱਤਾ।
ਮੌਕੇ ਤੇ ਅਸੀਂ ਪਹੁੰਚੇ ਸੀਗੇ ਜਦੋਂ ਸਾਨੂੰ ਦੱਸਿਆ ਵੀ ਲੜਾਈ ਹੋ ਰਹੀ ਆ। ਇਹ ਅੱਗੇ ਸਾਨੂੰ ਟੱਕਰ ਗਏ ਜੀ ਤੇ ਅਸੀਂ ਮੋਟਰਸਾਈਕਲ ਲਾ ਕੇ ਇੱਧਰ ਸਾਈਡ ਤੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦਵਾ ਦਵ ਗੱਡੀਆਂ 'ਚ ਬਹਿ ਕੇ ਤੇ ਮੋਟਰਸਾਈਕਲ ਦੇ ਵਿੱਚ ਉਹਦੀ ਮਾਰਦੇ ਹੋਏ ਭੰਨਤਾ ਮੋਟਰਸਾਈਕਲ ਜੀ, ਵਾਹਵਾ ਨੁਕਸਾਨ ਕਰਤਾ ਜੀ ਆਪਣਾ ਤੇ ਦੌੜ ਗਏ। ਗੱਡੀਆਂ ਤਿੰਨ ਸੀ ਜੀ, ਤਿੰਨ ਗੱਡੀਆਂ ਸੀ। ਇਹਨਾਂ ਨੇ ਲੋਕ ਲਾ ਲਈਆਂ, ਅੰਦਰੋਂ ਬਹਿ ਗਏ ਸੀ, ਕੰਡੇ ਕੁੰਡੇ ਤਲਵਾਰਾਂ ਲੈ ਕੇ ਆ। ਗੇਟ ਦੇ ਮੂਹਰੇ ਜੀ ਅਸੀਂ ਸਰ ਹਜੇ ਜਾ ਕੇ ਰੁਕੇ ਸੀਗੇ, ਵੀ ਅੰਦਰ ਵੜੇ ਸੀਗੇ, ਸਕੂਲ ਦੇ ਅੰਦਰ ਵੜ ਗਏ ਸੀਗੇ ਤੇ ਅਸੀਂ ਜਦੋਂ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਹੂਟਰ ਮਾਰ ਕੇ, ਬਸ ਉਦੋਂ ਗੱਡੀਆਂ 'ਚ ਬਹਿ ਗਏ, ਨਾਲ ਦੀ ਨਾਲ ਗੱਡੀਆਂ ਭਜਾ ਲਈਆਂ ਇਹਨਾਂ ਨੇ।
ਉਹ ਵੀਡੀਓ ਲੈ ਲਓ।
ਆਉਂਦੇ ਆ ਐਸ ਸਾਹਿਬ ਆਉਂਦੇ।
ਵਧੀਆ।
ਬਾਕੀ ਉਹ ਪਤਾ ਕਰ ਰਹੇ ਵਧੀਆ ਗੱਲਬਾਤ। ਚੱਲ ਬੇਟਾ ਚੱਲ। ਸਰ, ਸਾਨੂੰ ਕੰਪਲੇਂਟ ਆਈ ਸੀ ਮੋਦੀ ਸਾਹਿਬ ਦੇ ਫੋਨ ਤੋਂ ਵੀ ਲੜਾਈ ਹੋ ਰਹੀ ਹੈ ਦਸਵੇਂ ਸਕੂਲ ਕੋਲੇ, ਕੋਈ ਲੜਾਈ ਝਗੜਾ ਬੱਚਿਆਂ ਦਾ, ਜਾ ਕੇ ਦੇਖੋ। ਅਸੀਂ ਇੱਥੇ ਹਜੇ ਆ ਕੇ ਖੜੇ ਸੀ ਤੇ ਜੋ ਦੇਖਿਆ ਆ ਕੇ ਤਿੰਨ ਗੱਡੀਆਂ ਤੇ ਸੀਗੇ ਉਹ ਮੁੰਡੇ, ਕੁਛ ਉਹਦੇ ਵਰਦੀਆਂ ਪਾਈਆਂ ਸੀ ਤੇ ਉਹ ਸਕੂਲ ਦੇ ਅੰਦਰ ਗੰਡਾਸੇ ਤਲਵਾਰਾਂ ਲੈ ਕੇ ਅੰਦਰ ਅਟੈਕ ਕਰ ਰਹੇ ਸੀ ਤੇ ਉਹ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇੰਨੇ ਜੀ ਉਹਨਾਂ ਨੇ ਆਪਦੇ ਗੱਡੀਆਂ 'ਚ ਬਹਿ ਕੇ ਗੱਡੀਆਂ ਅੰਦਰੋਂ ਲੋਕ ਲਾ ਲਈਆਂ ਤੇ ਸਾਡੀ ਬਾਈਕ ਨੂੰ ਪੂਰੀ ਤਰ੍ਹਾਂ ਤੋੜ ਮਰੋੜ ਕੇ ਤੇ ਸਾਡੇ ਉੱਤੇ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਦੌੜ ਗਏ।
ਕਾਫੀ ਨੁਕਸਾਨ।
ਗੱਡੀਆਂ ਵਿੱਚ ਮਾਰੀਆਂ ਉਹਨਾਂ ਨੇ?
ਹਾਂਜੀ, ਮੋਟਰਸਾਈਕਲ ਦੇ ਵਿੱਚ
ਹਾਂਜੀ, ਗੱਡੀਆਂ ਮਾਰੀਆਂ ਸਰ।
ਅਸੀਂ ਭੱਜ ਕੇ ਪਿੱਛੇ ਹੋ ਗਏ ਨਾ ਜੀ।
ਅਸੀਂ ਪਿੱਛੇ ਹੋ ਗਏ ਜੀ, ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਡੀਆਂ ਪੂਰੀ ਸਪੀਡ ਤੇ ਭਜਾ ਕੇ ਲੈ ਗਏ।
ਸੀ ਸਾਰੇ ਵਿਦਿਆਰਥੀ ਇਹਨਾਂ ਦੇ
ਕੁਛ ਸੀਗੇ ਸਰ ਵਰਦੀਆਂ ਤੇ, ਉਹਨਾਂ ਦੇ ਨਾਮ ਨਹੀਂ ਅਸੀਂ ਜਾਣਦੇ। ਬਾਕੀ ਇਹਨਾਂ ਦੇ ਕੈਮਰੇ ਲੱਗੇ ਆ ਗੇਟ ਤੇ ਸਾਰੇ, ਇਹਨਾਂ ਦੀ ਰਿਕਾਰਡਿੰਗ ਹੋ ਜਾਣੀ ਆ। ਉਹ ਅੰਦਰ ਸੀਗੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਆ। ਸਕੂਲ ਸਟੂਡੈਂਟ ਅੰਦਰ ਸੀਗੇ ਲੜ ਰਹੇ ਜੀ।
ਹਥਿਆਰ ਨਾਲ ਸੀ ਉਹਨਾਂ ਦੇ?
ਹਾਂਜੀ, ਹਥਿਆਰ ਸੀਗੇ ਸਰ, ਇਹਨਾਂ ਦੇ ਕੈਮਰੇ 'ਚ ਰਿਕਾਰਡਿੰਗ ਆਈ ਹੋਣੀ ਸਾਰੀ
ਗੰਡਾਸੇ, ਕਿਰਪਾਨਾਂ ਇਹਨਾਂ ਦੇ ਕੋਲੇ ਸੀ ਸਾਰਿਆਂ ਦੇ ਕੋਲੇ।
ਜਦੋਂ ਅਸੀਂ ਆ ਗਏ।
ਤੁਸੀਂ ਹੁਣ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਸੂਚਨਾ ਜੀ?
ਹਾਂਜੀ ਸਰ, ਅਸੀਂ ਮੌਕੇ ਤੇ ਆਪਦੇ ਇੰਚਾਰਜ ਸਾਹਿਬ ਨੂੰ ਦੱਸਤਾ, ਥਾਣੇ ਦੇ ਆਈਓ ਸਾਹਿਬ ਨੂੰ ਦੱਸਤਾ ਜੀ, ਉਹ ਆ ਰਹੇ ਆ ਜੀ।
ਹਾਂਜੀ ਹਾਂਜੀ।
ਇਹ ਇਧਰੋਂ ਤਿੰਨ ਗੱਡੀਆਂ ਆਉਂਦੀਆਂ ਸੀ ਜੀ। ਤਿੰਨ ਗੱਡੀਆਂ ਆਈਆਂ, ਇਹਨਾਂ ਮੁਲਾਜ਼ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਇਹਨਾਂ ਨੇ ਠੱਲ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਰੋਕੀਆਂ ਨਹੀਂ, ਉੱਤੋਂ ਦੀ ਚੜਾ ਕੇ ਲੈ ਗਏ।
ਮੋਟਰ ਤੋੜਤਾ ਉਹਨਾਂ ਨੇ।
ਹਾਂ, ਮੋਟਰਸਾਈਕਲ ਤੋਂ।
ਲੜਦੇ ਸੀਗੇ ਇੱਥੇ?
ਨਹੀਂ ਪਤਾ, ਇਹ ਲੜਦੇ ਤਾਂ ਨਹੀਂ, ਗੱਡੀਆਂ 'ਚ ਭੱਜ ਕੇ ਆ ਕੇ ਬੈਠੇ ਆ ਉਹ। ਜਦੋਂ ਇਹਨਾਂ ਦਾ ਹੂਟਰ ਵੱਜਿਆ, ਭੱਜ ਕੇ ਆ ਕੇ ਗੱਡੀਆਂ 'ਚ ਬੈਠੇ ਆ ਤੇ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਦੇ ਉੱਤੋਂ ਹੀ ਲੰਘਾ ਕੇ ਲੈ ਗਏ ਤਿੰਨੇ।